jagjit singh dallewal ਨੂੰ ਲੈ ਕੇ ਵੱਡੀ ਖਬਰ। jagjit singh dallewal ਨੇ ਸਾਰਿਆਂ ਨੂੰ ਮਿਲਣ ਤੋਂ ਕੀਤਾ ਇਨਕਾਰ, ਕਿਸੇ ਦੇ ਨਾਲ ਨਹੀਂ ਕਰ ਰਹੇ ਮੁਲਾਕਾਤ। ਸਿਹਤ ਨਾਜ਼ੁਕ, ਕਿਸਾਨ ਲੀਡਰਾਂ ਨੇ ਦੱਸੇ ਹਾਲਾਤ। ਜੀ ਹਾਂ, jagjit singh dallewal ਭੁੱਖ ਹੜਤਾਲ ਤੇ ਨੇ, ਮਰਨ ਵਰਤ ਤੇ ਨੇ। 45 ਦਿਨਾਂ ਦਾ ਸਮਾਂ ਹੋ ਗਿਆ, ਉਹਨਾਂ ਨੇ ਅੰਨ ਦਾ ਦਾਣਾ ਨਹੀਂ ਖਾਧਾ। ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਕਿਸੇ ਵੀ ਵਕਤ ਅਣਹੋਣੀ ਵਾਪਰ ਸਕਦੀ ਹੈ। ਡਾਕਟਰਾਂ ਨੇ ਇਹ ਤੱਕ ਕਹਿ ਦਿੱਤਾ ਹੈ ਕਿ ਜੇ ਉਹਨਾਂ ਨੇ ਹੁਣ ਡਾਕਟਰੀ ਸਹਾਇਤਾ ਨਾ ਲਈ ਤਾਂ ਫਿਰ ਕੁਝ ਵੀ ਹੋ ਸਕਦਾ ਹੈ। jagjit singh dallewal ਨੇ ਡਾਕਟਰੀ ਸਹਾਇਤਾ ਲੈਣ ਤੋਂ ਪਹਿਲਾਂ ਹੀ ਇਨਕਾਰ ਕੀਤਾ ਹੋਇਆ ਸੀ, ਹੁਣ ਉਹ ਚੈੱਕਅਪ ਵੀ ਨਹੀਂ ਕਰਵਾ ਰਹੇ ਤੇ ਹੁਣ ਉਹਨਾਂ ਨੇ ਮੁਲਾਕਾਤਾਂ ਦਾ ਸਿਲਸਿਲਾ ਵੀ ਬੰਦ ਕਰ ਦਿੱਤਾ ਹੈ। ਹੁਣ jagjit singh dallewal ਕਿਸੇ ਦੇ ਨਾਲ ਵੀ ਗੱਲਬਾਤ ਨਹੀਂ ਕਰ ਰਹੇ, ਕਿਸੇ ਦੇ ਨਾਲ ਮੁਲਾਕਾਤ ਨਹੀਂ ਕਰ ਰਹੇ। 45 ਦਿਨਾਂ ਤੋਂ jagjit singh dallewal ਦਾ ਇਹ ਸਫ਼ਰ ਚੱਲ ਰਿਹਾ ਭੁੱਖ ਹੜਤਾਲ ਦਾ, ਜਿੱਥੇ ਕਈ ਤਸਵੀਰਾਂ ਸਾਹਮਣੇ ਆਈਆਂ। jagjit singh dallewal ਰੋਂਦੇ ਹੋਏ ਦਿਖਾਈ ਦਿੱਤੇ, ਉੱਥੇ ਬੈਠੇ ਲੋਕ ਰੋਂਦੇ ਹੋਏ ਦਿਖਾਈ ਦਿੱਤੇ। ਕਈ ਤਸਵੀਰਾਂ ਅਜਿਹੀਆਂ ਸਾਹਮਣੇ ਆਈਆਂ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਜੋਸ਼ ਭਰਿਆ, ਨੌਜਵਾਨਾਂ ਦੇ ਵਿੱਚ ਜੋਸ਼ ਭਰਿਆ। 4 ਤਰੀਕ ਨੂੰ ਲੱਖਾਂ ਦੇ ਵਿੱਚ ਇਕੱਠ ਹੋਇਆ khanauri border ਤੇ, ਜਿਸ ਤੋਂ ਬਾਅਦ ਹੁਣ jagjit singh dallewal ਨੇ ਕਿਸੇ ਨੂੰ ਵੀ ਮਿਲਣ ਤੋਂ ਇਨਕਾਰ ਕਰ ਦਿੱਤਾ ਹੈ। ਉਹ ਕਿਸੇ ਦੇ ਨਾਲ ਗੱਲਬਾਤ ਨਹੀਂ ਕਰ ਰਹੇ। ਤਾਂ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਬੀਤੇ ਦਿਨੀ ਉਹ 1 ਘੰਟੇ ਤੱਕ ਬੇਹੋਸ਼ ਰਹੇ, ਡਿੱਗ ਗਏ ਸੀਗੇ, ਤਾਂ ਉਸ ਵਕਤ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋ ਗਿਆ ਸੀ ਤੇ ਉੱਥੇ ਬੈਠੀਆਂ ਬੀਬੀਆਂ ਰੋਂਦੀਆਂ ਨਜ਼ਰ ਆਈਆਂ। ਤਾਂ ਹੁਣ jagjit singh dallewal ਨੇ ਸਾਫ਼ ਕਹਿ ਦਿੱਤਾ ਕਿ ਉਹ ਕਿਸੇ ਦੇ ਨਾਲ ਮੁਲਾਕਾਤ ਨਹੀਂ ਕਰਨਗੇ, ਕਿਉਂਕਿ ਇਨਫੈਕਸ਼ਨ ਦੇ ਕਰਕੇ ਵੀ ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਮੁਲਾਕਾਤਾਂ ਦਾ ਸਿਲਸਿਲਾ ਬੰਦ ਕਰ ਦਿੱਤਾ ਜਾਵੇ। ਪਰ ਹੁਣ jagjit singh dallewal ਨੇ ਇਹ ਵੀ ਕਹਿ ਦਿੱਤਾ ਕਿ ਉਹ ਚੈੱਕਅਪ ਵੀ ਨਹੀਂ ਕਰਵਾਉਣਗੇ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਡਰ ਜ਼ਰੂਰ ਪੈਦਾ ਹੋ ਗਿਆ। ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ jagjit singh dallewal ਦੇ ਫੈਸਲੇ ਵੀ ਅਟਲ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਕੇਂਦਰ ਸਰਕਾਰ ਨਹੀਂ ਸੁਣੇਗੀ, ਉਦੋਂ ਤੱਕ ਉਹ ਮਰਨ ਵਰਤ ਤੇ ਬੈਠੇ ਰਹਿਣਗੇ। ਪਰ ਹੁਣ 45 ਦਿਨ ਹੋ ਚੁੱਕੇ ਨੇ, 45 ਦਿਨਾਂ ਤੋਂ ਉਹ ਭੁੱਖ ਹੜਤਾਲ ਤੇ ਬੈਠੇ ਨੇ, ਪਰ ਉਹਨਾਂ ਦੇ ਇਰਾਦੇ ਅਟਲ ਨੇ, ਉਹ ਆਪਣੇ ਇਰਾਦਿਆਂ ਤੇ ਉਸੇ ਤਰ੍ਹਾਂ ਡਟੇ ਹੋਏ ਨੇ। jagjit singh dallewal ਨੂੰ ਲੈ ਕੇ ਵੱਡੀ ਖਬਰ। jagjit singh dallewal ਨੇ ਸਾਰਿਆਂ ਨੂੰ ਮਿਲਣ ਤੋਂ ਕੀਤਾ ਇਨਕਾਰ, ਕਿਸੇ ਦੇ ਨਾਲ ਨਹੀਂ ਕਰ ਰਹੇ ਮੁਲਾਕਾਤ। ਸਿਹਤ ਨਾਜ਼ੁਕ, ਕਿਸਾਨ ਲੀਡਰਾਂ ਨੇ ਦੱਸੇ ਹਾਲਾਤ। ਜੀ ਹਾਂ, jagjit singh dallewal ਭੁੱਖ ਹੜਤਾਲ ਤੇ ਨੇ, ਮਰਨ ਵਰਤ ਤੇ ਨੇ। 45 ਦਿਨਾਂ ਦਾ ਸਮਾਂ ਹੋ ਗਿਆ, ਉਹਨਾਂ ਨੇ ਅੰਨ ਦਾ ਦਾਣਾ ਨਹੀਂ ਖਾਧਾ। ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਕਿਸੇ ਵੀ ਵਕਤ ਅਣਹੋਣੀ ਵਾਪਰ ਸਕਦੀ ਹੈ। ਡਾਕਟਰਾਂ ਨੇ ਇਹ ਤੱਕ ਕਹਿ ਦਿੱਤਾ ਹੈ ਕਿ ਜੇ ਉਹਨਾਂ ਨੇ ਹੁਣ ਡਾਕਟਰੀ ਸਹਾਇਤਾ ਨਾ ਲਈ ਤਾਂ ਫਿਰ ਕੁਝ ਵੀ ਹੋ ਸਕਦਾ ਹੈ। jagjit singh dallewal ਨੇ ਡਾਕਟਰੀ ਸਹਾਇਤਾ ਲੈਣ ਤੋਂ ਪਹਿਲਾਂ ਹੀ ਇਨਕਾਰ ਕੀਤਾ ਹੋਇਆ ਸੀ, ਹੁਣ ਉਹ ਚੈੱਕਅਪ ਵੀ ਨਹੀਂ ਕਰਵਾ ਰਹੇ ਤੇ ਹੁਣ ਉਹਨਾਂ ਨੇ ਮੁਲਾਕਾਤਾਂ ਦਾ ਸਿਲਸਿਲਾ ਵੀ ਬੰਦ ਕਰ ਦਿੱਤਾ ਹੈ। ਹੁਣ jagjit singh dallewal ਕਿਸੇ ਦੇ ਨਾਲ ਵੀ ਗੱਲਬਾਤ ਨਹੀਂ ਕਰ ਰਹੇ, ਕਿਸੇ ਦੇ ਨਾਲ ਮੁਲਾਕਾਤ ਨਹੀਂ ਕਰ ਰਹੇ। 45 ਦਿਨਾਂ ਤੋਂ jagjit singh dallewal ਦਾ ਇਹ ਸਫ਼ਰ ਚੱਲ ਰਿਹਾ ਭੁੱਖ ਹੜਤਾਲ ਦਾ, ਜਿੱਥੇ ਕਈ ਤਸਵੀਰਾਂ ਸਾਹਮਣੇ ਆਈਆਂ। jagjit singh dallewal ਰੋਂਦੇ ਹੋਏ ਦਿਖਾਈ ਦਿੱਤੇ, ਉੱਥੇ ਬੈਠੇ ਲੋਕ ਰੋਂਦੇ ਹੋਏ ਦਿਖਾਈ ਦਿੱਤੇ। ਕਈ ਤਸਵੀਰਾਂ ਅਜਿਹੀਆਂ ਸਾਹਮਣੇ ਆਈਆਂ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਜੋਸ਼ ਭਰਿਆ, ਨੌਜਵਾਨਾਂ ਦੇ ਵਿੱਚ ਜੋਸ਼ ਭਰਿਆ। 4 ਤਰੀਕ ਨੂੰ ਲੱਖਾਂ ਦੇ ਵਿੱਚ ਇਕੱਠ ਹੋਇਆ ਖਨੌਰੀ ਬਾਰਡਰ ਤੇ, ਜਿਸ ਤੋਂ ਬਾਅਦ ਹੁਣ jagjit singh dallewal ਨੇ ਕਿਸੇ ਨੂੰ ਵੀ ਮਿਲਣ ਤੋਂ ਇਨਕਾਰ ਕਰ ਦਿੱਤਾ ਹੈ। ਉਹ ਕਿਸੇ ਦੇ ਨਾਲ ਗੱਲਬਾਤ ਨਹੀਂ ਕਰ ਰਹੇ। ਤਾਂ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਬੀਤੇ ਦਿਨੀ ਉਹ 1 ਘੰਟੇ ਤੱਕ ਬੇਹੋਸ਼ ਰਹੇ, ਡਿੱਗ ਗਏ ਸੀਗੇ, ਤਾਂ ਉਸ ਵਕਤ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋ ਗਿਆ ਸੀ ਤੇ ਉੱਥੇ ਬੈਠੀਆਂ ਬੀਬੀਆਂ ਰੋਂਦੀਆਂ ਨਜ਼ਰ ਆਈਆਂ। ਤਾਂ ਹੁਣ jagjit singh dallewal ਨੇ ਸਾਫ਼ ਕਹਿ ਦਿੱਤਾ ਹੈ ਕਿ ਉਹ ਕਿਸੇ ਦੇ ਨਾਲ ਮੁਲਾਕਾਤ ਨਹੀਂ ਕਰਨਗੇ, ਕਿਉਂਕਿ ਇਨਫੈਕਸ਼ਨ ਦੇ ਕਰਕੇ ਵੀ ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਮੁਲਾਕਾਤਾਂ ਦਾ ਸਿਲਸਿਲਾ ਬੰਦ ਕਰ ਦਿੱਤਾ ਜਾਵੇ। ਪਰ ਹੁਣ jagjit singh dallewal ਨੇ ਇਹ ਵੀ ਕਹਿ ਦਿੱਤਾ ਕਿ ਉਹ ਚੈੱਕਅਪ ਵੀ ਨਹੀਂ ਕਰਵਾਉਣਗੇ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਡਰ ਜ਼ਰੂਰ ਪੈਦਾ ਹੋ ਗਿਆ ਹੈ। ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ jagjit singh dallewal ਦੇ ਫੈਸਲੇ ਵੀ ਅਟਲ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਕੇਂਦਰ ਸਰਕਾਰ ਨਹੀਂ ਸੁਣੇਗੀ, ਉਦੋਂ ਤੱਕ ਉਹ ਮਰਨ ਵਰਤ ਤੇ ਬੈਠੇ ਰਹਿਣਗੇ। ਪਰ ਹੁਣ 45 ਦਿਨ ਹੋ ਚੁੱਕੇ ਨੇ, 45 ਦਿਨਾਂ ਤੋਂ ਉਹ ਭੁੱਖ ਹੜਤਾਲ ਤੇ ਬੈਠੇ ਨੇ, ਪਰ ਉਹਨਾਂ ਦੇ ਇਰਾਦੇ ਅਟਲ ਨੇ, ਉਹ ਆਪਣੇ ਇਰਾਦਿਆਂ ਤੇ ਉਸੇ ਤਰ੍ਹਾਂ ਡਟੇ ਹੋਏ ਨੇ।